वरिष्ठ पुलिस अधीक्षक का परियोजना निगरानी चौबीस बटा सात तहत बड़ी सफलता। अलग अलग चौदह कुख्यात चोर गिरफ्तार, सिफर चार नामित। पुलिस चोरी की पंद्रह सिफर सात मोबाइल फोन, फायर गीजर, दस टन की चरेन, चोरी का वाहन, मोटर और तार बरामद। पंजी दिसंबर दो हज़ार तेईस। महत्वपूर्ण उपलब्धि, पुलिस चोरी कई शामिल चौदह कुख्यात को सफलतापूर्वक गिरफ्तार किया और कई लाख की चोरी की संपत्ति बरामद की।
ਮਿਤੀ ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਮਦਈ ਦੱਸਿਆ ਤੇ ਮਦਈ ਰੋਡ ਤੇ ਜਾ ਰਿਹਾ ਸੀਗਾ ਤਾਂ ਅਚਾਨਕ ਤਿੰਨ ਨੌਜਵਾਨ ਮੇਰੇ ਮੋਟਰਸਾਈਕਲ ਦੇ ਅੱਗੇ ਆ ਗਏ ਤੇ ਉਹ ਮੇਰਾ ਮੋਟਰਸਾਈਕਲ ਖੋਹ ਕੇ ਭੱਜ ਗਏ। ਇਸੀ ਕੜੀ ਦੇ ਅੰਦਰ ਇੱਕ ਐਫ ਆਈ ਆਰ ਨੰਬਰ ਇੱਕ ਸੌ ਉਨਤਾਲੀ ਮੁਖਬਰ ਖਾਸ ਨੇ ਦੱਸਿਆ ਕਿ ਬਾਨੂ ਤੇ ਰਫੀਕ ਜਿਹੜੇ ਹੈਗੇ, ਮੋਟਰਸਾਈਕਲ ਇਹਨਾਂ ਨੇ ਖੋਇਆ ਹੈਗਾ। ਜਦੋਂ ਇਹਨਾਂ ਨੂੰ ਰਾਉਂਡ ਅਪ ਕੀਤਾ, ਪੁੱਛਗਿੱਛ ਕੀਤੀ ਤੇ ਇਹਨਾਂ ਨੇ ਮੰਨਿਆ ਕਿ ਅਸੀਂ ਉਹ ਮੋਟਰਸਾਈਕਲ ਖੋਇਆ ਸੀ ਔਰ ਅੱਗੇ ਵੀ ਇਹਨਾਂ ਨੇ ਆਪਦੇ ਸਾਥੀ ਛੇ ਹੋਰ ਸੀਗੇ, ਜਿਨ੍ਹਾਂ ਦਾ ਨਾਮ ਉਹਨਾਂ ਨੇ ਦੱਸਿਆ ਸੀਗਾ। ਹੁਣ ਤੱਕ ਟੋਟਲ ਚੌਦਾਂ ਮੋਟਰਸਾਈਕਲ ਜੋ ਰਿਕਵਰ ਕਰ ਲਏ ਹੈਗੇ, ਜਿਨ੍ਹਾਂ 'ਚ ਇੱਕ ਐਕਟਿਵਾ ਹੈਗੀ ਤੇ ਅੱਠ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਹੈਗਾ ਤੇ ਅੱਗੇ ਉਹਨਾਂ ਦੀ ਪੁੱਛ ਪੜਤਾਲ ਚੱਲ ਰਹੀ ਹੈ। ਜੋ ਵੀ ਇਨਵੈਸਟੀਗੇਸ਼ਨ ਦੇ ਅੰਦਰ ਆਊਗਾ, ਉਹ ਫਰਦਰ ਕਾਰਵਾਈ ਕੀਤੀ ਜਾਊਗੀ। Thank you.